ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ YouTube channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਵੱਧ ਤੋਂ ਵੱਧ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ। ਦੂਜੀ ਬੇਨਤੀ ਕਰਦੇ ਹਾਂ, ਕਿਤੇ ਵੀ ਖਰੀਦਦਾਰੀ ਕੋਈ ਭੈਣ ਭਰਾ ਕਰਦਾ ਏ, ਦੋ ਟਾਈਮ ਤਿੰਨ ਟਾਈਮ ਜਿਹੜਾ ਗੱਭਣ ਨੂੰ ਟਿੱਪ ਕੇ, ਜਿਹੜਾ ਸੂਇਆ ਨੂੰ ਚੋ ਚਵਾ ਕੇ ਤਸੱਲੀ ਨਾਲ ਖਰੀਦਿਆ ਕਰੋ ਤੇ ਸਾਰੀ ਡਿਟੇਲ ਵੀਡੀਓ ਨੂੰ ਐਂਡ ਤੱਕ ਵੇਖ ਕੇ ਸਮਝ ਕੇ ਫੇਰ ਆਪਣੀ ਫੋਨ ਲਾਇਆ ਕਰੋ, ਜਲਦੀ ਨਾ ਕਰਿਆ ਕਰੋ। ਕਈ ਭੈਣ ਭਰਾ ਇਦਾਂ ਕਰਦੇ ਕਿ ਦਵਾ ਦਵਾ ਪਹਿਲੋਂ ਹੀ ਫੋਨ ਲਾ ਲੈਂਦੇ ਆ। ਡਿਟੇਲ ਸਮਝਿਆ ਕਰੋ ਕੀ ਦੱਸਿਆ ਗਿਆ, ਕੀ ਗੱਲਬਾਤ ਆ। ਠੀਕ ਹੈ ਜੀ, ਬਾਕੀ ਐਂਡ ਤੱਕ ਜੁੜੇ ਰਹੋ, ਵੇਖ ਕੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਂਦਾ ਜੀ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬੂ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਹਰੀਕੇ ਪੱਤਨ। ਸਰਬਜੀਤ ਸਿੰਘ ਦੇ ਬਾਠ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਤਿੰਨ ਐਨੀਮਲ ਮੱਝਾਂ ਲੈ ਕੇ ਆਏ ਆ, ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਠੀਕ ਹੈ ਜੀ, ਤੇ ਆਓ ਕਰੀਏ ਸ਼ੱਬੇ ਵੀਰ ਨਾਲ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋ ਚੜ੍ਹਦੀ ਕਲਾ?
ਬਾ ਵਧੀਆ, ਕਿਰਪਾ ਤੁਹਾਡੀ ਹੈ, ਠੀਕ ਠਾਕ।
ਸ਼ੁਕਰ ਹੈ ਜੀ ਭਰਾ।
ਹਾਂਜੀ।
ਧੁੱਪ ਧਾਪ ਅੱਜ ਲੱਗ ਗਈ ਹੈ।
ਧੁੱਪ ਅੱਜ ਹੀ ਲੱਗੀ ਆ, ਧੁੰਦ ਸਵੇਰੇ ਬਹੁਤ ਗੂੜੀ, ਤਿੰਨ ਦਿਨ ਹੀ ਹੋ ਗਏ ਹਾਲ ਨੂੰ।
ਠੀਕ ਹੈ ਜੀ। ਤੇ ਹੁਣ ਨਾਮ ਐਡਰੈਸ ਦੱਸੀਏ।
ਹਾਂਜੀ। ਨਾਮ ਆਪਣਾ ਹੈਗਾ ਸਰਬਜੀਤ ਸਿੰਘ, ਪਿੰਡ ਆ ਗਿਆ ਬੂਹ, ਤਹਿਸੀਲ ਹਰੀਕੇ ਪੱਤਣ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਤੇ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਪਚਾਨਵੇਂ ਛੇ ਚੌਵੀ।
ਹਾਂ। ਹਾਂ, ਠੀਕ ਹੈ ਬਾਈ ਸਰਬਜੀਤ, ਅੱਜ ਫਿਰ ਤਿੰਨ ਮੱਝਾਂ ਆਪਾਂ ਲੈਣੀਆਂ।
ਹਾਂਜੀ ਭਾਈ, ਤਿੰਨ ਅੱਜ ਹੀ ਤਿੰਨ ਕਰਦੇ ਹਾਂ।
ਠੀਕ ਆ, ਚੜ੍ਹਦੀ ਤੋਂ ਚੜ੍ਹਦੀ ਕਿੰਨੀਆਂ?
ਹਾਂਜੀ, ਚੜ੍ਹਦੀ ਆ ਜੀ।
ਠੀਕ ਆ, ਇਹ ਝੋਟੀ ਕਿੰਨਵਾਂ ਸੂਆ ਤੇ ਕਿਆ ਇਹਦੀ ਡਿਟੇਲ ਹੈ?
ਹਾਂਜੀ, ਇਹ ਝੋਟੀ ਦਾ ਆਪਾਂ ਲਿਆਂਦਾ ਸੀ ਜੋੜਾ ਹੀ, ਉਦੋਂ ਹਰਿਆਣੇ ਚੋਂ ਮੰਗਾਇਆ।
ਅੱਛਾ।
ਹਾਂਜੀ, ਉਹ ਇੱਕ ਆਪਣਾ ਸੱਜਣ ਬੇਲੀ ਦਾ ਮੋਗੇ ਦਾ ਬੰਦਾ, ਕੱਲ੍ਹ ਤੁਹਾਨੂੰ ਆਖਿਆ ਆਇਓ ਵੀਡੀਓ ਪਾਉਣੀ ਆ, ਤੇ ਤੁਹਾਡੇ ਤੋਂ ਆਇਆ ਨਹੀਂ ਗਿਆ, ਫਿਰ ਉਹ ਬਦੋ ਬਦੀ ਲੈ ਗਿਆ ਇੱਕ ਚੰਡੀਗੜ੍ਹ।
ਹੂੰ, ਅੱਜ ਨਹੀਂ ਸਮਾਂ ਲੱਗਾ। ਅੱਛਾ, ਕਿੰਨਾ ਕੁ ਦੁੱਧ ਦੁੱਧ ਆ?
ਇਹ ਭਾਈ ਦੁੱਧ ਹੁਣ ਇਸ ਟਾਈਮ ਪੱਕਾ ਉਸ ਤਰ੍ਹਾਂ ਦਾ ਕੋਈ ਪੰਦਰਾਂ ਕਹੀ ਜਾਈਏ, ਜਿਹੜਾ ਤੋਲਵਾ ਲੀਟਰ ਵਾਲਾ ਤੇਰਾਂ ਕਿਲੋ ਆ ਜਾਵਾ, ਤੇ ਪੰਜਾਂ ਦਿਨਾਂ 'ਚ ਸੂਈ ਜੋ, ਪੰਜਾਂ ਦਿਨਾਂ 'ਚ ਸੂਈ ਜੋ।
ਅੱਛਾ, ਤੇਰਾਂ ਕਿਲੋ, ਪੰਜ ਦਿਨ ਹੋ ਗਏ ਆ। ਕਿਆ ਬਾਤਾਂ ਹਨਾ, ਸਿੰਘ ਸੁੰਗ ਬਹੁਤ ਸੋਹਣਾ ਕਰਮ ਵਾਲੀ ਦਾ।
ਹਾਂਜੀ ਹਾਂਜੀ ਹਾਂਜੀ, ਭਾਵੇਂ ਕੱਚਾ ਬੋਲਾ ਗਿਣ ਲਓ, ਦੁੱਧ ਗਿਣ ਲਓ।
ਹਾਂ, ਕੋਕਿਆਂ ਵਾਲਾ ਸਿੰਘ। ਅੱਛਾ ਜੀ, ਤੇ ਬਾਕੀ ਕੱਦ ਕਾਠ ਲਾਗੇ ਖਲੋਓ ਕਿੱਡਾ ਕਿਆ
ਹਾਂਜੀ, ਕੱਦ ਦਾ ਨਾ ਮੇਰੇ ਮੇਰੇ ਮੋਢੇ ਤੋਂ ਟੱਪਣ ਡਈ ਆ।
ਤੁਹਾਡੇ ਮੋਢੇ ਤੋਂ ਵੀ ਹਨਾ ਜਵਾਨ ਆ।
ਹਾਂਜੀ ਹਾਂਜੀ, ਹਾਂ ਮਾਨਾ।
ਨਹੀਂ ਪੂਰੇ ਓਕੇ ਰਿਪੋਰਟਾਂ ਸੋਹਣੀ ਆ। ਪਿੱਠ ਪੁੜਾ ਦਿਖਾਓ ਮਗਰੋਂ।
ਹਾਂਜੀ ਹਾਂ
ਲਓ ਜੀ, ਬਾਕੀ ਸੱਜਣੋ ਪੂਰੀ ਰਾਜੀ ਆ, ਲਹੂ ਪਿੱਤ ਦੇ ਵਿੱਚ ਆ।
ਹਾਂਜੀ ਹਾਂ
ਪਿੱਠ ਪੁੜਾ ਵੇਖੋ ਕਰਮ ਵਾਲੀ ਨੂੰ ਕਿੱਥੇ ਲੱਗਾ ਤੇ ਸਰਬਜੀਤ ਬਾਈ ਦੇ ਮੋਢੇ ਤੇ ਆਉਂਦੀ ਆ।
ਹਾਂਜੀ ਹਾਂਜੀ।
ਵੀ ਸਰਬਜੀਤ, ਚਵਾਈ ਦਾ ਟਾਈਮ ਸਹੀ ਕਿੰਨੇ ਕੁ ਵਜੇ ਦਾ ਸਵੇਰ ਦਾ?
ਚਵਾਈ ਆਪਣੀ ਅੱਜ ਭਾਈ ਛੇ ਵਜੇ ਹੋਈ, ਹੁਣ ਟਾਈਮ ਤੁਸੀਂ ਲਾ ਲਓ ਕਿੰਨਾ ਹੋ ਗਿਆ ਜੀ।
ਕਿੰਨਾ ਕੁ ਦਿਖਾਓ ਟਾਈਮ ਫੋਨ ਖੋਲ ਕੇ ਤੇ ਜਾਓ ਫੋਨ ਫੜ ਕੇ ਲਿਆਓ।
ਫੋਨ ਮੇਰਾ ਅੰਦਰ ਰਹਿ ਗਿਆ ਉੱਥੇ। ਹਾਂਜੀ
ਲਓ ਜੀ, ਤੇ ਬਾਕੀ ਸੋਹਣੀ ਆ ਝੋਟੀ, ਥੱਲਾ ਥੁੱਲਾ ਵੇਖ ਸਕਦੇ ਜੀ ਸੱਜਣੋ।
ਹਾਂਜੀ
ਟਾਈਮ ਦਾ ਅੰਦਾਜ਼ਾ ਲਾ ਕੇ ਵੀਰ ਦੱਸ ਦਿੰਦਾ ਆਪਾਂ ਨੂੰ, ਠੀਕ ਆ ਜੀ। ਤੇ ਫਿਰ ਬਾਕੀ ਸਮਝ ਲਿਓ ਕਿ ਇੰਨਾ ਸਮਾਂ ਪਿਆ ਏ, ਇੰਨੇ ਸਮੇਂ 'ਚ ਇੰਨਾ ਆਰਡਰ ਕੁਆਲਿਟੀ ਬਣ ਗਈ ਤੇ ਇੰਨੀ ਹੋਰ ਬਣਨੀ ਆ, ਠੀਕ ਆ। ਤੇ ਜੇ ਕੋਈ ਖੜ ਖੁੜ ਲਾਇਆ ਹੋਵੇ, ਟਾਈਮ ਲਾਇਆ ਹੋਵੇ ਤੇ ਫੇਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਡੰਗਰ ਜਗਦਾ। ਇਹ ਤਾਂ ਥਣ ਵੀ ਬਿਲਕੁਲ ਐਨ ਨੁਚੜੇ ਪਏ ਆ। ਸੂਆ ਦੂਜਾ
ਹਾਂਜੀ। ਨਹੀਂ, ਸੂਆ ਪਹਿਲਾ ਜੋ, ਪਹਿਲਾ ਸੂਆ, ਇੱਕ ਹੱਥ ਬਹੁਤ ਫੁੱਲ, ਮੂੰਹੋਂ ਚੌਗੀ ਜੋ, ਚਾਰ ਦੰਦ ਮੂੰਹੋਂ ਜੀ।
ਸੂਆ ਕਿੰਨਾ? ਪਹਿਲਾ ਹੀ ਸੂਆ ਹੈ। ਅੱਛਾ ਜੀ, ਚਾਰ ਦੰਦ ਦੇ ਮੂੰਹ। ਤੇ ਟਾਈਮ ਦਿਖਾਇਓ ਕਿੰਨਾ ਹੈਗਾ ਜੀ।
ਟਾਈਮ ਹੋਣਾ ਫੋਨ ਚੱਲਣ ਡਿਆ, ਗਿਆਰਾਂ ਵੱਜ ਕੇ ਪੰਜਾਹ ਮਿੰਟ ਹੋ ਗਏ ਜੀ, ਪੰਜਾਹ ਮਿੰਟ ਹੋ ਗਏ।
ਗਿਆਰਾਂ ਵੱਜ ਕੇ ਤੇ ਪੰਜਾਹ ਮਿੰਟ ਹੋ ਗਏ ਆ, ਇੰਨਾ ਹੀ ਹੋਣਾ ਸੈਮ ਟਾਈਮ, ਕਿਉਂਕਿ ਸੱਜਣੋ ਪਰਛਾਵਿਆਂ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ, ਕਿਉਂਕਿ ਅਜੇ ਪਰਛਾਵੇਂ ਜਿਹੜੇ ਆ ਪਰਾਂ ਨੂੰ ਜਾਣਦੇ ਆ ਕੋਈ ਡੰਗਰਾਂ ਦੇ ਵੀ ਕਿਸੇ ਦੇ ਵੀ।
ਹਾਂਜੀ ਹਾਂਜੀ।
ਤੇ ਬਾਰਾਂ ਕੁ ਦਾ ਸਮਾਂ ਚੱਲਿਆ, ਕੋਈ ਦਸ ਮਿੰਟ ਰਹਿ ਗਏ ਆ, ਠੀਕ ਆ ਜੀ।
ਹਾਂ,
ਤੇ ਬਾਕੀ ਖੁੱਲ ਕੇ ਇਹਨੂੰ ਤੋਰਾ ਕਰਾਈਏ ਚੈੱਕ, ਠੀਕ ਆ ਜੀ।
ਮੈਲੇ ਤੇ ਚੱਲ ਪੈਣਗੀ ਆ ਵਾ। ਹਾਂਜੀ ਹਾਂ ਭਾਈ।
ਲਓ ਜੀ, ਗਿਆਰਾਂ ਪੰਤਾਲੀ ਦਾ ਸਮਾਂ ਆ ਗਿਆ ਤੇ ਉਧਰ ਪੰਜਾਹ ਦਾ ਆ ਗਿਆ ਤੇ ਦਸ ਮਿੰਟ ਸਗੋਂ ਰਹਿੰਦੇ ਹੀ ਆ ਬਾਰਾਂ ਵੱਜਣ ਚ।
ਹਾਂਜੀ, ਆਪਾਂ ਵਾਲੀ ਲਓ,
ਆਰਡਰ ਕੁਆਲਿਟੀ ਦਾ ਮੇਰੇ ਵੀਰ ਹਿਸਾਬ ਲਾ ਲਿਓ ਕਿ ਚੱਡਾ ਇੰਨਾ ਕੁ ਹੋਰ ਬਣਨਾ ਹੈ।
ਸ਼ਾਮਾਂ ਤੱਕ ਫੁੱਲ ਬਣੂਗੀ ਜੀ।
ਅੱਛਾ ਜੀ, ਫੱਟੇ ਲਾ ਜੂ ਸ਼ਾਮਾਂ ਨੂੰ ਪੂਰੇ ਹਨਾ।
ਹਾਂਜੀ ਹਾਂ, ਨਾ ਪੂਰੀ ਦੇ।
ਝੋਟੀ ਦਾ ਕੱਦ ਬੁੱਤ ਵਾਲੀ ਆ, ਵੱਡੀ ਮੂਰਤ ਆ ਇੱਕ।
ਹਾਂ, ਲੈ ਮੇਰੇ ਮੋਢੇ ਤੋਂ ਟੱਪਣ ਡਈ,
ਹਾਂ ਨਹੀਂ, ਮੋਢੇ ਤੋਂ ਟੱਪਦੀ ਆ।
ਇੱਥੇ ਹੀ ਆਉਂਦੀ।
ਲੈ ਮੋੜ ਲਿਓ, ਸੋਹਣੀ ਆ ਪੂਰੀ ਕਰਮ ਵਾਲੀ। ਦੇਖੋ ਹੁਣ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ, ਕੱਦ ਕਾਠ ਫੁੱਲ ਵੱਡਾ, ਠੀਕ ਹੈ ਜੀ।
ਹਾਂਜੀ, ਸਿੰਘ ਵੈ ਨੱਕਾ ਲੱਗਾ ਜੀ।
ਹਾਂ ਨਹੀਂ, ਸਿੰਗ ਵੀ ਸੋਹਣਾ ਹੈ ਤੇ ਜੈਡ ਬਲੈਕ।
ਹਾਂਜੀ ਹਾਂਜੀ।
ਇਹ ਮੈਂ ਦੱਸਿਆ ਕਿਹੜੇ ਆਪ ਮਾਲੀ ਮੋਲੀ ਦੀ ਧੀ ਆ?
ਇਹ ਹੀ ਆਪ ਇਹ ਸਮਰਾਟ ਦੀ ਹੈ, ਸਮਰਾਟ ਦੀ।
ਹੈਂ, ਸਮਰਾਟ ਦੀ, ਜਿਹੜਾ ਸਮਰਾ ਮਾਲੀ ਹਰਿਆਣੇ ਦਾ।
ਹਾਂਜੀ ਹਾਂਜੀ ਹਾਂਜੀ, ਹਰਿਆਣੇ ਸਮਰਾਟ ਦੀ ਉਹ।
ਅੱਛਾ,
ਤੇ ਕੱਟੀ ਮਗਰ ਉਹਨਾਂ ਦੇ ਕੱਟੀ ਜਿਹੜਾ ਟੀਕਾ ਭਰਾ ਭੀਮ ਦਾ।
ਭੀਮ ਦੀ ਕੱਟੀ ਆ, ਕੱਟੀ ਭੀਮ ਦੀ ਸੱਜਣੋ ਤੇ ਆਪ ਸਮਰਾਟ ਦੀ, ਠੀਕ ਆ।
ਹਾਂਜੀ, ਭੀਮ ਦੀ ਕੱਟੀ ਆਈ ਜੀ।
ਦੋਵੇਂ ਨਸਲ ਦੀਆਂ, ਠੀਕ ਆ, ਪੂਰੇ ਨਸਲ ਦੀਆਂ ਤੇ ਬਹੁਤ ਸੋਹਣੀ ਆ। ਦੁੱਧ ਕਰ ਸਕਦੀ ਹੋਰ ਤੁਹਾਡੇ ਅੜੀਕੇ ਨਾਲ ਵੱਧ ਸਕਦੀ ਜੀ?
ਦੁੱਧ ਇਹ ਭਾਈ ਇਹਨੇ ਮੈਲਾ ਮਾਰਨਾ ਇਹਦੇ ਦੁ- ਦੁੱਧ ਤੁਸੀਂ ਵੀ ਆਪ ਸਿਆਣੇ ਜੋ ਇਹ ਪੰਜ ਦਿਨ ਹੋਏ ਆ ਤੇ ਇਹਨੇ ਭਾਈ ਅੱਜ ਤੋਂ ਦਸ ਪੰਦਰਾਂ ਦਿਨਾਂ ਨੂੰ ਦੁੱਧ ਤੇ ਫੁੱਲ ਚੜਨਾ ਮੈਲਾ ਮਾਰ ਕੇ।
ਹਾਂ ਠੀਕ, ਚੜਨਾ ਜੀ। ਤੇ ਰੇਟ ਕੀ ਰਹਿ ਗਿਆ?
ਰੇਟ ਭਾਈ ਹੁਣ ਆਪਾਂ ਤੇ ਚਲੋ ਭੈਣ ਭਰਾਵਾਂ ਨੂੰ ਅੱਗੇ ਤੈਨੂੰ ਪਤਾ ਮਾਲ ਜਾਇਜ਼ ਹੀ ਦਈਦਾ।
ਨਹੀਂ ਜਾਇਜ਼ ਹੀ, ਹਰ ਵੀਡੀਓ ਤੁਹਾਡੀ ਜਾਇਜ਼ ਹੁੰਦੀ ਹੈ।
ਹਾਂ, ਆਪਣਾ ਉਹ ਨਹੀਂ ਵੀ ਅੱਜ ਲੈਣੀਆਂ ਚੱਲ ਅੱਜ ਕੱਲ੍ਹ ਉਦੋਂ ਪਾਉਣਾ ਜੋੜਾ ਹੀ ਨਾਲ ਹੀ, ਕੱਲ ਮੁੰਡਾ ਨਾ ਖੜਦਾ ਤੇ ਚੱਲ।
ਚਲੋ ਜੇ ਚੰਗੀ ਚੀਜ਼ ਦਾ ਚੰਗਾ ਵੀ ਮੁੱਲ ਆ।
ਹਾਂਜੀ, ਤੇ ਉਹ ਤਰ੍ਹਾਂ ਬਾਅਦ ਹੁਣ ਇਹਦੇ ਇਹਦੇ ਨਾਲ ਦੀਆਂ ਸਵਾ ਦੋ ਵੀ ਦੋ ਵੀ ਕਰੀ ਜਾਂਦੇ।
ਹਾਂ,
ਆਪਾਂ ਮੁੱਲ ਜਾਇਜ਼ ਕਰਦੇ ਇੱਕ ਲੱਖ ਸੱਠ ਹਜ਼ਾਰ ਰੁਪਈਏ ਦਾ ਮੁੱਲ ਕਰਦੇ,
ਤੇ ਦੇ ਨਹੀਂ ਕਿੰਨੇ ਦੀ ਆਪਾਂ?
ਤਿੰਨ ਹਜ਼ਾਰ ਮਾਨ ਕਰ ਦਈਏ, ਹੋਰ ਕੀ ਹੈ।
ਨਹੀਂ ਖੁੱਲਾ ਕਰਦੇ ਚੱਲ, ਵੱਡੇ ਝੋਟੇ ਪੈਂਦੇ ਆ,
ਹਾਂ, ਫਿਰ ਨਹੀਂ, ਫਿਰ ਤੁਹਾਨੂੰ ਪਤਾ ਖਰਚੇ ਵਰਚੇ ਪੈ ਗਏ ਨਾ ਭੈਣ ਭਰਾ, ਮੁੜ ਕੇ ਭੈਣ ਭਰਾ ਵਿੱਚੋਂ ਛੜਾਈ ਜਾਂਦੇ, ਬਹੁ ਵਧੀਆ ਆਖੀ ਜਾਂਦੇ।
ਖੁੱਲਾ ਕਰਦੇ, ਡੇਢ ਦੀ ਕਰਦੇ, ਇੱਕੇ ਰਾਈ, ਜ਼ਿਆਦਾ ਨਹੀਂ ਤੈਨੂੰ ਆਂਦੇ, ਡੇਢ ਦੀ ਦੇ ਦੇ।
ਨਹੀਂ ਡੇਢ ਦੇ ਇੱਕ ਪਚਵੰਜਾ ਦੀ ਦੇ ਦੀ। ਨਹੀਂ ਠੀਕ ਹੈ ਤਾਂ ਹੁਣ ਫਰਕ ਆ, ਤੁਹਾਨੂੰ ਪਤਾ ਮੁੜ ਕੇ ਰੋਕ ਨਹੀਂ ਨਾ ਆਉਂਦਾ।
ਮਾ ਬੜਾ ਦਿਨ ਹੋ ਗਿਆ, ਦੇ ਦੇ, ਵੇਖ ਜੂਗੀ, ਜਾਣ ਦੇ, ਜਾਣ ਦੇ, ਕੁਛ ਨਹੀਂ ਹੁੰਦਾ, ਦੋ ਹਜ਼ਾਰ ਨਗੇ ਨਗਾ।
ਚਾ ਬਵੰਜਾ ਦੀ ਕਰ ਦੋ ਵੇਖੀ। ਚਲੋ ਤੁਹਾਡੀ ਨਹੀਂ ਮੋੜਦੇ, ਪਰ ਫਿਰ ਛੋੜ ਹੀ ਹੋਣੀ ਓ।
ਪੂਛ ਵਿਖਾਈ ਜਿੱਦ ਬਿਲਕੁਲ ਹਨਾ, ਇੱਕ ਵਾਲ ਨਹੀਂ ਚਿੱਟਾ ਹੈਗਾ।
ਆ ਲੈ ਲੈ, ਪੂਛ ਨਹੀਂ ਹੈਗੀ ਆ, ਕਾਲਾ ਹੀ ਸਾਰੀ ਕਾਲੀ ਐ ਸੀ, ਉਂਝ ਵੀ ਆਵੇ ਸੀਲ।
ਹਾਂ ਨਹੀਂ ਵਾਕਈ ਬਿਲਕੁਲ ਜਾਮ ਨੂੰ ਰੰਗੀ ਆ ਹਨਾ।
ਇੱਧਰ ਦੇਖੋ, ਇਹ ਨਹੀਂ ਆ ਵੀ ਪਹਿਲਾਂ ਤਾਂ ਭਲਾ ਆਖੂ ਬੱਚਾ ਛੱਡ ਕੇ ਜਦੋਂ ਮਰਜੀ।
ਲਓ ਜੀ ਸੀਲ ਨਹੀਂ ਛੜਾਕਲ ਨਹੀਂ ਆ ਹਨਾ।
ਨਾ ਨਾ, ਹਾਂ ਜਿਸ ਤਰ੍ਹਾਂ ਮਰਜੀ ਹੋਵੇ।
ਹਾਂ ਨਹੀਂ ਪੂਰੀ ਕੱਦ ਕਾਠ ਵਾਲੀ ਆ, ਨਹੀਂ ਸੋਹਣੀ ਆ ਝੋਟੀ।
ਹਾਂਜੀ ਹਾਂਜੀ।
ਤੇ ਆਹ ਲੈਣ ਦੀ ਬੋਲੀ, ਇਹਦਾ ਕੀ ਰਿਕਾਰਡ ਬੋਲੀ ਮੈਂ ਦਾ, ਤੇ ਇਹਦਾ ਕੀ ਰਿਕਾਰਡ ਆ?
ਆ ਆ ਗਈ ਇਹ ਪਾਕਿਸਤਾਨੀ ਨੀਲੀ ਆ ਜਾਂਦੀ। ਰਿਕਾਰਡ ਭਾਈ ਇਹ ਲਈ ਆਪਾਂ ਆਪਦੇ ਇਲਾਕੇ ਚੋਂ, ਆਪਣੇ ਸੱਜਣ ਬੰਦੇ ਤੋਂ ਆਈ ਆ, ਆਪਦੇ ਹੱਥੀਂ।
ਅੱਛਾ ਅੱਛਾ,
ਇੱਕ ਪਿਛਲੇ ਸਾਲ ਜਦੋਂ ਪਾਣੀ ਨਹੀਂ ਆ ਗਿਆ ਆਪਣੇ ਝੋਨੇ ਦੇ ਦਰਿਆ ਏਰੀਏ 'ਚ, ਤੇ ਉਹ ਆਪਣੇ ਲਿਆਏ ਇੱਥੇ ਮੱਝ ਆਪਣੇ ਪਿੰਡ ਹੀ, ਜਿਹੜਾ ਆਪਣਾ ਉਹਦਾ ਸਕੂਲ ਲਾਗੇ, ਮੁੜ ਕੇ ਇੱਥੇ ਆਪਦੇ ਹੱਥੀਂ ਚੋਈ, ਇਹ ਅਠਾਰਾਂ ਕਿਲੋ ਦੁੱਧ ਨੇ ਚਵਾਇਆ।
ਆ ਆ ਗਿਆ ਸੀ ਜੀ। ਅੱਛਾ ਅੱਛਾ ਜੀ,
ਹਾਂ, ਹੁਣ ਕਹਿਣ ਨੂੰ ਭੈਣ ਭਰਾ ਹੁਣ ਝੂਠ ਮਾਰਦਾ, ਆਪਾਂ ਦੂਜੀ ਦਾ ਕਹਿੰਦੇ ਨਹੀਂ ਹੁੰਦੇ, ਇਹਨੇ ਚਵਾਇਆ।
ਆ ਆ ਚਵਾਇਆ ਖੁੱਲ ਗਏ, ਇਹਨੂੰ ਵਿਖਾਈਏ।
ਹਾਂਜੀ ਹਾਂ, ਤੇ ਸੂਣ ਚਲੇ ਇੱਕ ਹਫ਼ਤਾ ਲੈਂਦੀ ਆ, ਇੱਕ ਹਫ਼ਤਾ, ਇੱਕ ਹਫ਼ਤਾ ਬਾਕੀ ਯਾਰ, ਇੱਕ ਹਫ਼ਤੇ ਨੂੰ ਇਹ ਕਿੰਨੀ ਬਣਦੀ।
ਅੱਛਾ ਜੀ, ਇੱਕ ਹਫ਼ਤਾ ਬਾਕੀ ਰਹਿ ਗਿਆ। ਲਓ ਜੀ, ਨਹੀਂ ਬਣਦੀ ਬਾਕੀ ਬਣੀ ਤਾਂ ਹੋਣੀ ਬੜੀ ਯਾਰ।
ਹਾਂ, ਇੱਕ ਹਫ਼ਤੇ ਨੂੰ ਇਹਦਾ ਬੈਠਾ ਨਹੀਂ ਜਾਣਾ।
ਲਓ ਜੀ ਖੁੱਲ ਕੇ ਤੋਰਾ ਕਰਾਈਏ ਚੈੱਕ, ਬਟਨ ਵਾਲਾ ਚੱਡਾ ਜੀ ਸੱਜਣੋ, ਠੀਕ ਆ।
ਹਾਂਜੀ ਹਾਂਜੀ।
ਸਿੰਗ ਚੱਪਾ ਏ ਤੇ ਬੋਲੀ ਮੈਂ ਆ, ਹਾਂ ਚੱਪਾ।
ਸਿੰਘ ਠੀਕ ਹੈਗਾ, ਸਿੰਘਾ ਕਰਕੇ ਆਪਾਂ ਸਾਰਾ ਕੁਝ ਸਾਹਮਣੇ ਆ।
ਲਓ ਜੀ ਦੇਖੋ, ਬਾਕੀ ਸੂਣ ਚ ਅੱਠ ਕੁ ਦਿਨ ਰਹਿ ਗਏ ਆ, ਠੀਕ ਆ ਜੀ।
ਬਾਕੀ ਵਜਨ ਵਜਨ ਵਜੂਦ ਵੇਖੋ ਇਹਦਾ ਕਿੰਨਾ
ਮੈਂ ਵੱਡੀ ਆ, ਬਾਡੀ ਬੰਤਰ ਵਾਲੀ ਆ।
ਆ ਨਾ, ਬਲਡੋਜ਼ਰ ਰੱਖਿਆ ਨਾਂ ਦਾ ਤੇ
ਹਾਂ ਲਓ ਜੀ, ਧੂਵੀਂ ਪੂਛ ਆ ਜੀ ਜਿਵੇਂ ਕਹਿੰਦੇ।
ਹਾਥੀ ਕਰਮਾਂ ਵਾਲੀ।
ਲਓ ਜੀ, ਵਜਨ ਲੋਡ ਫੁੱਲ ਸੱਜਣੋ, ਵਜਨ ਦੀ ਫੁੱਲ ਜੇ, ਛੋਟੀ ਨਹੀਂ ਆ। ਲਾਇਓ ਜੀ ਭਾਈ ਸਰਬਜੀਤ, ਸੂ ਸੂ ਅੱਠਾਂ ਦਿਨਾਂ ਨੂੰ ਵਜੇ ਤੇ ਬਾਂਝੂ ਫਿਰ ਪੂਰੀ ਉਹਨਾਂ ਚਿਰ ਨੂੰ।
ਹਾਂ, ਪੂਰੀ ਦੇਖ ਜੋ ਸਾਰੀ ਗਰਮੀਆਂ ਨਜ਼ਾਰੇ ਦਊਗੇ ਸਾਰੀ, ਤਾਜੀ ਸੂਣੀ ਖਾਣ ਓਕੇ ਆ, ਤਿੱਪੇ ਵਧੀਆ, ਫੁੱਲ ਗਰੰਟੀ ਆ।
ਹਾਂ ਲੱਸੀ ਪਾਣੀ ਸਾਰੀ ਗਰਮੀ ਚੱਲਦਾ ਰਹੂ। ਥਣ ਥੁਣ ਓਕੇ ਆ ਭਾਈ? ਠੀਕ ਆ, ਥਣ ਭਾਰ ਦੀ ਗਰੰਟੀ ਫੁੱਲ ਦਾ ਓਕੇ ਆ ਜੀ।
ਹੂੰ
ਬਾਕੀ ਫਿਰ ਵੀ ਆਪਣਾ ਚੈੱਕ ਕਰਕੇ ਸਾਰੇ ਭੈਣ ਭਰਾ ਜਿਹਨੂੰ ਪਸੰਦ ਲੱਗਦੀ ਆ ਪਹੁੰਚੋ ਫਾਰਮ ਤੇ, ਪਹੁੰਚ ਕੇ ਤੇ ਖਰੀਦਦਾਰੀ ਕਰੋ ਸੱਜਣੋ।
ਹਾਂਜੀ।
ਤੇ ਬਾਈ ਫਿਰ ਇਹਦਾ ਮੁੱਲ ਕੀ ਰਹਿ ਗਿਆ?
ਮੁੱਲ ਭਾਈ ਹੋਣਾ, ਚਲੋ ਕੋਈ ਇਹ ਭੈਣ ਭਰਾ ਸਿੰਗ ਵੇਖ ਕੇ ਨਾ ਆਖੇ, ਆਪਾਂ ਦੁੱਧ ਦੇ ਹਿਸਾਬ ਨਾਲ ਮੰਗਣੇ, ਦੁੱਧ ਦੇ ਹਿਸਾਬ ਨਾਲ ਲਈ ਆ।
ਅੱਛਾ, ਕਿੰਨਾ ਮੁੱਲ ਰਹਿ ਗਿਆ?
ਮੁੱਲ ਤੇ ਲੱਖ ਹੀ ਪੂਰਾ ਕਰਦੇ ਹਾਂ,
ਲੱਖ ਹੀ? ਕਿੰਨੇ ਦੇ ਦਈਏ?
ਤਿੰਨ ਹਜ਼ਾਰ ਕਰ ਦਈਏ ਛੋੜ,
ਹੋਰ ਖੁੱਲਾ ਕਰਦੇ ਚੱਲ,
ਪਚਾਨਵੇਂ ਦੀ ਜਾਣ ਦੇ ਵੇਖੀ।
ਤਿੰਨ ਹੋਰ ਦਾ ਦੇ, ਬਾਨਵੇਂ ਦੇ ਦਈਏ, ਬਾਨਵੇਂ ਦੇ ਦਈਏ।
ਨਹੀਂ ਉਹ ਚਾਹ ਮੁੜ ਕੇ ਕੇਸ ਬਾ ਫਿਰ ਤੈਨੂੰ ਪਤਾ ਭੈਣ ਭਰਾ ਮੁੜ ਕੇ ਆਂਦੇ ਫਿਰ ਹੈਂ।
ਚੱਲ ਥੋੜਾ ਛੱਡ ਦੀ, ਥੋੜਾ ਛੱਡ ਦੀ, ਫਿਰ ਨਾ ਛੱਡੀ, ਜਾਣ ਦੇ ਬਾਨਵੇਂ ਦੀ।
ਚੱਲ ਜਾਣ ਦੇ ਬਾਗ ਬਾਗ ਜਾਣ, ਤੁਹਾਡੀ ਹੁਣ ਕੀ ਮੋੜ ਨਹੀਂ, ਮੈਂ ਤੁਸੀਂ ਆਖਣਾ ਉਹ ਪਿੱਛੋਂ ਵਿਖਾਓ ਨੂੰ ਕੀ ਹੈ, ਕੀ ਥਾਂ ਨੂੰ ਪਤਾ ਗਿਆ ਆ ਵੇ ਥਾਂ ਇਹ ਅੱਠਾਂ ਦਿਨਾਂ ਨੂੰ ਵੇਖਿਓ ਕੀ ਬਣਦੀ।
ਠੀਕ ਆ। ਪਿੱਛੋਂ ਕੀ ਬਣਾਈ ਬੈਠੀ ਜੁਗਾੜ, ਥਾਂ ਲੈ ਵੱਲ ਲਓ ਜੀ, ਮਰਕ ਲਾਇਓ।
ਲਾਇਓ ਕਰਿਓ। ਲਓ ਜੀ, ਅੱਠਾਂ ਦਿਨਾਂ ਨੂੰ ਸੂੰਦੀ ਤੇ ਥਣ ਲੇਵਾ ਵੇਖੋ ਵੀ ਕਰਮ ਵਾਲੀ ਨੂੰ ਲੱਗਾ।
ਹਾਂ ਹਾਂ
ਠੀਕ ਹੈ ਜੀ।
ਹਾਂਜੀ ਭਾਈ।
ਤੇ ਆਹ ਕਿੰਨਵਾਂ ਸੂਆ ਆ ਗਈ?
ਇਹ ਸੂ ਦੂਜੇ ਸੂਏ ਸੂਈ ਆ ਕੱਟਾ ਇਹ ਮਗਰ ਜੋ।
ਕੱਟਾ ਮਗਰ। ਇਹ ਕਦਨ ਸੂਈ ਆ?
ਇਹ ਸੂਈ ਜੋ ਗਏ ਲੋ ਪਰਸੋਂ ਸੂਈ।
ਪਰਸੋਂ।
ਹਾਂਜੀ।
ਅੱਛਾ, ਨਾੜੂ ਹੈਗਾ ਨਾਲ ਹੀ?
ਆ ਕੂਲਾ ਬੱਚਾ ਵੇ ਆ ਨਾੜੂ ਉਹ ਮੱਝ ਨੇ ਖਿੱਚਾ ਵੇਗਾ। ਆ ਵੇਖ ਲਓ।
ਹੈਗਾ ਹੈਗਾ, ਨਹੀਂ ਹੈਗਾ ਨਾੜੂ।
ਹਾਂਜੀ ਹਾਂਜੀ ਹਾਂਜੀ।
ਕੱਟਾ ਆ ਗਿਆ ਹਨਾ। ਠੀਕ ਆ ਝੋਟੀ। ਤੇ ਖੋਲ ਕੇ ਇਹਨੂੰ ਤੋਰਾ ਤਰਾ ਕਰਾਈਏ ਚੈੱਕ ਕਰਨਾ।
ਇਧਰੋਂ ਵਿਖਾ ਲਓ ਪਿੱਛੋਂ ਇਹ ਵੀ ਸਾਫ।
ਠੀਕ ਆ, ਉਹ ਪੂਰੀ ਬਣਦੀ ਆ।
ਅਜੇ ਛੇ ਵਜੇ ਚਵਾਈ ਨਹੀਂ ਤਾਂ ਸ਼ਾਮਾਂ ਨੂੰ ਵੇਖੋ ਕੀ ਬਣਦੀ ਹੈ।
ਹੂੰ, ਖੋਲ ਕੇ ਇਹਨੂੰ ਤੋਰਾ ਕਰਾਈਏ ਚੈੱਕ।
ਆ ਵੇਖੋ ਜੀ।
ਹੂੰ, ਲਓ ਜੀ, ਕਰੋ ਚੈੱਕ ਸਜੋ। ਹੁਣ ਮੌਕੇ ਦਾ ਕਿੰਨਾ ਹੋਊ?
ਮੌਕੇ ਦਾ ਇਹ ਬੋਲਾ ਜੋ ਸੱਤ ਕਿਲੋ ਜੋ, ਸੱਤ ਕਿਲੋ ਬੋਲਾ ਅਜੇ ਬੋਲਾ ਬਣ ਡਿਆ, ਇਹ ਕਿਹੜਾ ਪ- ਪਰਸੋਂ ਤਾਂ ਸੂਈ ਹੈ।
ਸੱਤ ਕਿਲੋ। ਆ ਤਾਜੀ ਸੂਈ ਆ ਤੇ ਸੱਤ ਕਿਲੋ ਬੋਲਾ। ਅੱਛਾ ਜੀ, ਥਣ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਕਰਮ ਵਾਲੀ ਨੂੰ। ਲਓ ਜੀ,
ਦੁੱਧ ਗਿਆਰਾਂ ਕਿਲੋ ਚਵਾਜੂ।
ਠੀਕ ਹੈ ਜੀ।
ਹੂੰ ਕੱਦ ਠੀਕ ਆ, ਥੋੜਾ ਛੋਟਾ ਹੈ।
ਕੱਦ ਮੀਡੀਅਮ ਹੀ ਆ, ਜ਼ਿਆਦਾ ਵੱਡਾ ਵੀ ਨਹੀਂ ਆ ਤੇ ਨਾ ਬਾਹਲਾ ਹੀ ਛੋਟਾ ਹੈ, ਕੱਦ ਵੀ ਚਲਾ ਜਾ ਹੈ।
ਹਾਂਜੀ ਹਾਂਜੀ।
ਲਾਇਓ ਮੋੜ ਲਿਓ।
ਉਹ ਤਾਂ ਥੋੜੀ ਜਿਹੀ ਨਾ ਸੂਈ ਕਰਕੇ ਠੱਪੀ ਆ, ਅੱਜ ਤੋਂ ਦਸਾਂ ਦਿਨਾਂ ਨੂੰ ਐ ਖੋਲੀ ਜੂਗੀ ਜਦੋਂ ਮੈਲਾ ਮੂਲਾ ਮਾਰਿਆ।
ਹੂੰ, ਠੀਕ ਆ। ਬਿੱਲੀ ਮਣਕੀ ਅੱਖ ਜੇ ਸੱਜਣੋ, ਮੱਥੇ 'ਚ ਹੀ ਬੱਲ ਬੁੱਲ ਹੈਗਾ ਜੀ।
ਹਾਂਜੀ ਹਾਂਜੀ
ਤੇ ਬਾਕੀ ਤੋਰਾ ਚੰਗਾ ਜੇ, ਥਣ ਵੀ ਬਹੁਤ ਸੋਹਣੇ ਲੱਗੇ ਆ, ਕੋਈ ਬਾਈ ਸ਼ਾਈ ਨਹੀਂ ਰੱਖਦੀ। ਠੀਕ ਹੈ, ਪੱਧਰ ਜਿੰਨੀ ਕੁ ਹੈਗੀ ਆ।
ਹਾਂਜੀ ਹਾਂਜੀ।
ਲਓ ਜੀ। ਤੇ ਇਹਦਾ ਫਿਰ ਮੁੱਲ ਕੀ ਕਰ ਦਈਏ?
ਇਹਦਾ ਮੁੱਲ ਛੋਟਾ ਹੀ ਹੈ।
ਅੱਛਾ ਜੀ,
ਹਾਂਜੀ। ਇਹ ਹੁਣ ਸਾਡਾ ਵੀ ਜੀ ਕਰਦਾ ਵੀ ਭੈਣ ਭਰਾਵਾਂ ਨੂੰ ਦਈਏ ਅਸਲੋਂ ਸਵੱਲੀਆਂ, ਹੁਣ ਬਾਹਰ ਜਦੋਂ ਜਾਈਦਾ ਦਿੰਦੇ ਨਹੀਂ ਲੋਕ।
ਆਹ ਹੋ ਗਈ। ਇਹ ਤਾਂ ਗੱਲ ਹੈਗੀ ਆ।
ਹੁਣ ਮੁੱਲ ਥੋੜਾ ਜਿਹਾ ਹੋ ਗਿਆ ਤੇਜ਼ ਆ, ਗਰਮੀ ਦਾ ਕਰਨਾ ਸ਼ੁਰੂ ਹੋਣਾ ਨਾ, ਮਾਲ ਤੇਜ਼ ਹੋ ਗਿਆ।
ਤੇਜ਼ ਹੋਇਆ ਮਾਲ, ਤੇਜ਼ ਹੈ ਜੀ। ਹੂੰ,
ਉਹ ਸਾਡਾ ਜੀ ਕਹਿੰਦਾ ਵੀ ਅੱਗੇ ਭੈਣ ਭਰਾਵਾਂ ਨੂੰ ਚੱਲ ਸਵਾਲੇ ਰੇਟ 'ਚ ਹੀ ਦਈਏ, ਹੁਣ ਦਿੰਦੇ ਨਹੀਂ।
ਹਾਂ,
ਮੈਂ ਤਿੰਨ ਦਿਨ ਤੇ ਖਾਲੀ ਮੁੜਿਆ।
ਅੱਛਾ ਜੀ। ਤੇ ਹੁਣ ਇਹਦਾ ਕੀ ਕਰ ਦੇਣਾ?
ਹਾਂ, ਇਹਦਾ ਮੁੱਲ ਪਝੱਤਰ ਕਰ ਦਈਏ।
ਅੱਛਾ ਜੀ, ਕਿੰਨੇ ਦੇ ਦੇਣੀ ਆ?
ਹਾਂਜੀ, ਕਰ ਦਈਏ ਤਿੰਨ ਛੋਟ ਕਰ ਦਿੰਦੇ,
ਚਲੋ ਜਿਸ ਤਰ੍ਹਾਂ ਤੁਹਾਡੀ ਖੁਸ਼ੀ ਆ, ਤੇ ਹੋਰ ਕਰਨੀ ਹੋਰ ਕਰ ਦਿਓ।
ਤਿੰਨ ਕਰ ਪੂਰੇ ਬਹੱਤਰ ਦੀ ਦੇ ਦਈਏ।
ਸੱਤਰ ਦੀ ਫਿਰ ਕਰ ਦਈਏ, ਕੁਛ ਨਹੀਂ ਹੁੰਦਾ।
ਇਹ ਥੋੜ੍ਹੀ ਛੋਟ ਹੀ ਹੋਣੀ ਹੁਣ ਫਿਰ।
ਠੀਕ ਆ, ਤੁਹਾਡੇ ਨਾਲ ਹੀ ਆ ਜੇ।
ਹਾਂ, ਤਾਜੀ ਸੂਈ ਉਹ ਤਰ੍ਹਾਂ ਅੱਜ ਤੋਂ ਦਸਾਂ ਦਿਨਾਂ ਨੂੰ ਐ ਖੁੱਲ ਜੂਗੀ।
ਠੀਕ ਆ, ਸੱਤਰ ਤੇ ਬਾਨਵੇਂ ਤੇ ਡੇਢ ਸੱਜਣੋ ਤਿੰਨੇ ਮੁੱਲ ਜੇ, ਬੱਚੇ ਆ ਜੇ, ਸਾਰੀ ਡਿਟੇਲ ਲੈ ਕੇ ਸਮਝਾਈ ਆ।
ਹਾਂਜੀ, ਪੂਰੇ ਸੱਤਰ ਦੀ। ਹਾਂਜੀ ਹਾਂਜੀ।
ਠੀਕ ਆ ਜੀ, ਤੇ ਜਿਹੜੀ ਪਸੰਦ ਲੱਗਦੀ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ।